ਉਸ ਦੀਆਂ ਬੁਲੰਦੀਆਂ, ਉਸ ਦੀ ਗੱਲ, ਉਸ ਦੀ ਬਾਤ, ਅੱਜ ਹਰ ਸਟੇਜ ਦੀ ਸ਼ਾਨ ਹੈ ਸੋਨੂੰ ਸੀਤੋ ਵਾਲਾ। ਸੋਨੂੰ ਸੀਤੋ ਵਾਲਾ ਅੱਜ ਪਹਿਲੀ ਵਾਰੀ ਆਪਣਾ ਬੈਗ ਵੀ ਖੋਲ ਕੇ ਦਿਖਾਉਣਗੇ। ਕਹਿੰਦੇ ਮਾਇਆ ਹੁੰਦੀ ਆ, ਹੋਰ ਵੀ ਬਹੁਤ ਕੁਝ। ਪ੍ਰਿੰਸ ਕਹਿੰਦੇ ਵੀ ਤੁਸੀਂ ਆਪ ਤੇ ਮਲੇਸ਼ੀਆ ਰਹਿੰਦੇ ਹੀ ਹੋ, ਸੋਨੂੰ ਨੂੰ ਵੀ ਸੱਦਣ ਲੱਗੇ ਹੋ।
ਜੀ ਜ਼ਰੂਰ ਜੀ ਜ਼ਰੂਰ, ਸੋਨੂੰ ਆਏਗਾ ਮੇਰੇ ਕੋਲ ਮਲੇਸ਼ੀਆ ਜੀ।
ਸਤਿ ਸ਼੍ਰੀ ਅਕਾਲ। ਅੱਜ ਆਪਣੇ ਦੋਸਤਾਂ ਨੂੰ, ਆਪਣੇ ਦਰਸ਼ਕਾਂ ਨੂੰ ਉਸ ਇਨਸਾਨ ਨਾਲ ਮਿਲਾਵਾਂਗੇ ਜਿਹੜਾ ਕਦੀ ਗੁੰਮਨਾਮ ਸੀ, ਅੱਜ ਆਕਾਸ਼ ਤੱਕ ਪਹੁੰਚ ਗਿਆ। ਉਸ ਦੀਆਂ ਬੁਲੰਦੀਆਂ, ਉਸ ਦੀ ਗੱਲ, ਉਸ ਦੀ ਬਾਤ, ਅੱਜ ਹਰ ਸਟੇਜ ਦੀ ਸ਼ਾਨ ਹੈ ਸੋਨੂੰ ਸੀਤੋ ਵਾਲਾ। ਗੱਲਬਾਤ ਕਰਾਵਾਂਗੇ ਸੋਨੂੰ ਸੀਤੋ ਵਾਲੇ ਨਾਲ, ਜਾਣਾਂਗੇ ਉਸ ਦੇ ਦਿਲ ਦੀਆਂ ਗੱਲਾਂ ਤੇ ਉਸ ਦੇ ਜੋ ਗਾਣੇ ਨੇ, ਨਵੇਂ ਪ੍ਰੋਜੈਕਟਸ ਕਿਹੜੇ ਆ ਰਹੇ ਨੇ, ਕਿੱਥੇ ਕਿੱਥੇ ਜਾ ਕੇ ਸਮਾਗਮ ਕਰਦੇ ਪਏ ਆ, ਪ੍ਰੋਗਰਾਮ ਕਰਦੇ ਪਏ ਆ, ਲੋਕਾਂ ਕੋਲ ਕਿੰਨਾ ਕੁ ਪਿਆਰ ਮਿਲਿਆ। ਗੱਲਬਾਤ ਕਰ ਲੈਂਦੇ ਸੋਨੂੰ ਸੀਤੋ ਵਾਲੇ ਨਾਲ। ਸੋਨੂੰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤੁਹਾਡਾ ਜਿਹੜਾ ਬੜਾ ਖਾਸ ਡਾਇਲੋਗ ਆ, ਕੀ ਹਾਲ ਚਾਲ ਦੋਸਤੋ, ਉਹ ਪਹਿਲਾਂ ਦਰਸ਼ਕਾਂ ਨਾਲ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ, ਆਪਣੇ ਵੱਲੋਂ ਧੰਨਵਾਦ ਦੁਬਈਆਂ ਦਾ, thank you ਕਿ ਲਵ you ਭਰਾਵਾਂ ਨੂੰ।
ਸੋਨੂੰ, ਗੱਲਬਾਤ ਕੀਤੀ ਜਾਵੇ ਤਾਂ ਅੱਜ ਤੱਕ ਇਹ ਸਵਾਲ ਮੇਰਾ ਖਿਆਲ ਕਿਸੇ ਨੇ ਵੀ ਨਹੀਂ ਕੀਤਾ ਹੋਣਾ ਕਿ ਟੈਟੂਆਂ ਦਾ ਕੀ ਰਾਜ ਹੈ, ਟੈਟੂ ਕਦੋਂ ਬਣਵਾਏ ਤੇ ਕਿਹਦੀ ਯਾਦ 'ਚ ਬਣਵਾਏ?
ਇਹ ਭਾਜੀ ਮੈਂ ਸ਼ੌਂਕ ਤੋਂ ਬਣਵਾਏ ਸੀ, ਸ਼ੌਂਕ ਨਾਲ ਹੀ ਬਣਵਾਈ ਦੇ, ਸ਼ੌਂਕ ਨਾਲ ਬਣਵਾਏ ਸੀ ਆਪਦੇ ਵੱਲੋਂ। ਲਓ ਸ਼ੌਂਕ ਦੇ ਤੰਦ ਪਕਾਉਣੇ ਆ ਜਿੰਨੇ ਆ ਪਕਾਏ ਜਾਂਦੇ ਆ। ਤੇ
ਇਹ ਬਣਵਾਇਆ ਤਾਂ ਕੀ ਕੀ? ਆਹ ਤੇ ਪਿਸਟਲ ਵਾ, ਤੇ ਆਹ ਕੀ ਬਣਾਇਆ ਦਾ? ਡ੍ਰੀਮ ਮੋਟਰਸ ਨਕੋਦਰ।
ਇਹ ਨਕੋਦਰ ਗਏ ਸੀ ਬਾਬੇ ਲਾਲ ਬਾਦਸ਼ਾਹ ਜੀ।
ਅੱਛਾ ਜੀ, ਉੱਥੇ ਬਣਵਾਇਆ।
ਹਾਂਜੀ।
ਇਹ ਕਿਸੇ ਦੀ ਯਾਦ 'ਚ ਤਾਂ ਨਹੀਂ ਬਣਵਾਏ?
ਨਾ ਨਾ ਨਾ, ਆਪਦੇ ਬਣਵਾਏ ਸੀ।
ਇੱਧਰ ਲੱਗਦਾ ਕਿਸੇ ਦੀ ਯਾਦ 'ਚ ਹੀ ਬਣਵਾਇਆ, ਜੈ ਸਾਈਆਂ ਦੀ, ਉਸ ਤੋਂ ਬਾਅਦ ਉੱਧਰ ਵੀ ਬਣਵਾਏ ਦੇ ਆ।
ਇਹ ਭਿੰਦਰ ਡੱਬ ਵਾਲੇ।
ਅੱਛਾ।
ਭਿੰਦਰ ਡੱਬ ਵਾਲੇ ਦੇ ਬਣਵਾਇਆ ਸੀ ਆਪਾਂ। ਉਸ ਤੋਂ ਬਾਅਦ ਤੇ ਆਪਾਂ ਤੇ ਗੱਲਬਾਤ ਵੀ ਤੇ ਕਰੀਦੀ ਹੈ। ਜਿਹੜਾ ਭੈਣ ਭਰਾਵਾਂ ਨਾਲ ਜਿਹੜਾ ਸੰਯੋਗ ਆ ਤੇ ਉਹਨਾਂ ਨਾਲ ਭਰਾਵਾਂ ਨਾਲ ਧੰਨਵਾਦ ਆ। ਤੇ ਬਾਈ ਜਿਹੜੇ ਜੁੜੇ ਆ ਆਪਣੇ ਨਾਲ, ਉਹਨਾਂ ਨੂੰ ਭਰਾਵਾਂ ਨੂੰ thank you ਕਿ ਭਰਾਵਾਂ ਨੂੰ ਜਿੰਨੇ ਤੇ ਆਪਣੇ ਤੇ ਕਰਦੇ ਆ ਸਪੋਰਟ, ਭਰਾਵਾਂ ਦਾ ਧੰਨਵਾਦ ਵੀਰੇ।
ਸੋਨੂੰ, ਕਹਿੰਦੇ ਅੱਜ ਕੱਲ੍ਹ ਸੋਨੂੰ ਸੀਤੋ ਵਾਲੇ ਦਾ ਨਾਂ ਟੋਲ ਪਲਾਜ਼ਿਆਂ ਤੇ ਵੀ ਚੱਲਣ ਲੱਗ ਪਿਆ। ਲੋਕੀ ਉਹ ਜਿਹੜੇ ਟੋਲ ਪਲਾਜ਼ਾ ਵਾਲੇ, ਇੱਕ ਰੀਲ ਦੇਖੀ ਸੀ ਤੁਹਾਡੀ ਤੇ ਉਹ ਤੇਰੇ ਵੱਲ ਵੇਖ ਕੇ ਉਹਨਾਂ ਨੇ ਕਹਿੰਦੇ ਬੈਰੀਕੇਡਸ ਖੋਲ੍ਹਤੇ।
ਹਾਂਜੀ ਹਾਂਜੀ, ਇਹ ਖੋਲ ਦਿੰਦੇ ਆ ਨਾ, ਕਈ ਖੋਲ ਦਿੰਦੇ ਆ। ਉਹ ਤਰ੍ਹਾਂ ਇਹਨਾਂ ਨੂੰ ਪਤਾ ਤੇ ਲੰਘਦੇ ਆ ਤੇ ਡੇਲੀ ਜਾਈਦਾ ਹੈ।
ਦਾ ਡੇਲੀ ਉਹ ਖੋਲ੍ਹ ਦਿੰਦੇ ਜਦੋਂ ਜਾਈਦਾ ਤੇ ਟੂਲ ਪਲਾਜ਼ਿਆਂ ਤੇ।
ਮਤਲਬ ਕਿ ਫਿਰ ਵਾਹਵਾ ਪਿਆਰ ਕਰਦੇ ਲੱਗਦਾ।
ਹਾਂਜੀ ਹਾਂਜੀ ਹਾਂਜੀ, ਪਿਆਰ ਤੇ ਬਹੁਤ ਕਰਦੇ ਆਪਾਂ ਨੂੰ।
ਹੁਣ ਨਵਾਂ ਗਾਣਾ ਕਿਹੜਾ ਕਿਹੜਾ ਆ ਰਿਹਾ ਜਾਂ ਹੋਰ ਕਿਹੜੀ ਫਿਲਮ ਆ ਰਹੀ ਜਾਂ ਕਿਸੇ ਡਰਾਮੇ 'ਚ ਕੀ ਕਰ ਰਹੇ ਹੋ ਹੁਣ ਤੁਸੀਂ?
ਆਪਾਂ ਤੇ ਗਾਣੇ ਕਰਾਂਗੇ ਹਲੇ ਤੇ ਆਪਣਾ ਤੇ ਆਉਂਦਿਆ ਸੀ ਸਲਪੈਂਡਰ ਗਾਣਾ।
ਹਾਂ, ਉਹ ਦੋ ਲਾਈਨਾਂ ਸੁਣਾਓ ਸਾਡੇ ਦਰਸ਼ਕਾਂ ਨੂੰ।
ਹੋ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ।
Very good. ਹੁਣ ਅੱਜ ਕੱਲ੍ਹ ਸਟੇਜਾਂ ਵੀ ਤੁਸੀਂ ਕਾਫੀ ਵੱਡੀਆਂ ਵੱਡੀਆਂ ਸ਼ੇਅਰ ਕਰਨ ਲੱਗ ਪਏ ਵੱਡੇ ਵੱਡੇ ਸਿੰਗਰਾਂ ਨਾਲ। ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਸਿੰਗਰ ਆਪਣੀ ਜਗ੍ਹਾ ਤੇ ਤੁਹਾਨੂੰ ਟਾਈਮ ਦੇਣ ਲੱਗ ਪਏ ਆ। ਇਹਦੇ 'ਚ ਕੀ ਰਾਜ ਹੈ?
ਰਾਜ ਇਹੋ ਹੀ ਆ ਭਾਜੀ, ਮੈਂ ਕਹਿੰਦਾ ਸੀ ਜਿੰਨੇ ਤੇ ਸਾਦੇ ਨੇ ਭੈਣ ਭਰਾ ਜੁੜੇ ਆਪਣੇ ਨਾਲ, ਉਹਨਾਂ ਦਾ ਧੰਨਵਾਦ ਦਾ, ਜਿਹੜੇ ਵੇਖਣ ਦਾ ਆਪਾਂ ਨੂੰ ਧੰਨਵਾਦ ਭਰਾਵਾਂ ਦਾ ਸਾਰਿਆਂ ਦਾ, ਜੀ ਆਇਆਂ ਨੂੰ ਮੈਂ ਕਹਿੰਦਾ। ਤੇ ਜਿਹੜੇ ਜਿੰਨੇ ਜਿੰਨੇ ਆਪਣੇ ਨਾਲ ਲਾਈਵ ਚ ਆ ਤੇ ਜੁੜੇ ਆ ਤੇ ਭੈਣ ਭਰਾ, ਧੰਨਵਾਦ ਦੋਨਾਂ ਬਾਈਆਂ ਦਾ, thank you ਕਿ ਦਿਲੋਂ ਤੇ ਸਪੋਰਟ ਕਰਦੇ ਰਹਿਣ, ਮਜ਼ਾਕ ਨਾ ਬਣਾਉਣ ਨਾ ਨਾ ਜਿਹੜੀ ਗੱਲ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਗੱਲ ਦਾ ਮਜ਼ਾਕ ਬਣਾ ਲੈਂਦੇ ਕਿਸੇ ਵੇਲੇ?
ਮਜ਼ਾਕ ਭਾਜੀ ਇਹ ਬਣਾਉਂਦੇ ਆ ਤੇ ਮੈਂ ਆਖਣ ਡਿਆ ਸੀ ਜੇ ਲੱਗਦੀ ਤੇ ਚੀਜ਼ ਚੰਗੀ ਕਿ ਵੇਖ ਲਿਆ ਕਰੋ, ਕਿਸੇ ਦਾ ਮਜ਼ਾਕ ਨਹੀਂ ਉਡਾਈਦਾ ਨਹੀਂ ਬੱਲਿਆ, ਰੱਖ ਵੀ ਤਾਂ ਸਹੀ ਤਾਂ ਸਾਨੂੰ ਵੀ ਤਾਂ ਜੇ ਫੱਕਰ ਦੀ ਤਾਂ ਰੂਹ ਵੀ ਤਾਂ ਲੱਗ ਜਾਂਦੀ ਆ ਤੇ ਕਿਸੇ ਨੂੰ ਮਜ਼ਾਕ ਨਹੀਂ ਉਡਾਈਦਾ ਨਹੀਂ ਕਿਸੇ ਦਾ ਵੀ।
ਸੋਨੂੰ, ਹੁਣ ਅਗਲੀ ਫਿਊਚਰ ਪਲੈਨਿੰਗ ਕੀ ਹੈ? ਵਿਆਹ ਕਦੋਂ ਕਰਾਉਣ ਲੱਗੇ ਹੋ?
ਵਿਆਹ ਮੈਂ ਵਾਲੇ ਭਾਜੀ ਜੀ ਘਰ ਬਾਰ ਬਣਾ ਕੇ ਫੇਰ ਕਰਾਵਾਂਗੇ।
ਜਦੋਂ ਹੁਣ ਸ਼ੋਹਰਤ ਮਿਲ ਗਈ ਆ, ਸਟੇਜਾਂ ਤੇ ਨਾਂ ਚੱਲਣ ਲੱਗ ਪਿਆ, ਸੋਨੂੰ ਸੀਤੋ ਵਾਲਾ ਹਰ ਜਗ੍ਹਾ ਤੇ ਚੱਲਣ ਲੱਗ ਪਿਆ, ਕੋਈ ਪ੍ਰਪੋਜ਼ਲ ਆਈਆਂ, ਕਿਸੇ ਨੇ ਕੋਈ ਆਫਰ ਕੀਤੀ ਆ? ਕਿਉਂਕਿ ਅੱਜ ਕੱਲ੍ਹ ਹੁਣ ਕਹਿੰਦੇ ਕੁੜੀਆਂ ਬਹੁਤ ਤੁਹਾਨੂੰ ਲਾਈਕ ਕਰਨ ਲੱਗ ਪਈਆਂ।
ਮੈਂ ਤੇ ਇਹ ਕਹਿੰਦੇ ਅਸੀਂ ਲਾਈਕ ਨਾ ਲਾਈਕ ਕਰਦੇ ਆ ਤੇ ਉਹਨਾਂ ਦਾ ਧੰਨਵਾਦ। ਨਾਲੇ ਆ ਜਿਹੜੀਆਂ ਆਉਂਦੀਆਂ ਨੀ ਸਪਾਂਸਰਾਂ, ਉਹ ਆਪਾਂ ਨੂੰ ਧੰਨਵਾਦ ਬਾਈਆਂ ਦਾ, ਤੇ ਜਿੰਨੇ ਤਾਂ ਆਪਣੇ ਨਾਲ ਸਪਾਂਸਰ ਹੈ, ਧੰਨਵਾਦ ਵੀਰਾਂ ਦਾ, thank you ਕਿ ਜੀ ਆਇਆਂ ਨੂੰ ਭਰਾਵਾਂ ਨੂੰ।
ਜੇ ਕਹਿੰਦੇ ਕਰਨ ਔਜਲੇ ਦੇ ਵੀ ਤੁਸੀਂ ਫੈਨ ਹੋ, ਕਰਨ ਔਜਲੇ ਦੇ ਬੜੇ ਗਾਣੇ ਗਾਉਂਦੇ ਹੋ, ਕਰਨ ਔਜਲੇ ਦਾ ਵੀ ਕੋਈ ਗਾਣਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ।
ਕਰਨ ਔਜਲੇ ਦਾ ਭਾਜੀ ਵਾਲੇ ਤੇ ਕਰਾਂਗੇ ਕੋਈ ਨਹੀਂ, ਉਹ ਨੀ ਤੇਰਾ ਹੁਸਨ ਤੋਬਾ ਤੋਬਾ ਨਹੀਂ ਕਰਦਾ ਵੀ ਤਾਂ ਰਹਿੰਦਾ ਨਹੀਂ, ਹੁਸਨ ਤੇਰਾ ਤੋਬਾ ਤੋਬਾ, ਬਸ ਸਾਨੂੰ ਵੀ ਤਾਂ ਰੱਖਣੀ ਪੈਂਦੀ ਆ ਤੇ ਹੁਸਨ ਤੋਬਾ ਤੋਬਾ ਨਹੀਂ।
ਜੇ ਹੁਣ ਸੋਨੂੰ ਸੀਤੋ ਵਾਲਾ ਕਹਿੰਦੇ ਵਿਦੇਸ਼ ਦਾ ਵੀ ਚੱਕਰ ਲਾਉਣ ਲੱਗਾ ਵਾ, ਉਹ ਕਿੱਥੇ ਚੱਲੇ ਹੋ?
ਅਸੀਂ ਚੱਲੇ ਸੀ ਭਾਜੀ ਮਲੇਸ਼ੀਆ।
ਇਹ ਪ੍ਰਿੰਸ ਕੋਈ ਚੱਲੇ ਹੋ ਲੱਗਦਾ ਜਿਹੜਾ ਲਾਗੇ ਬੈਠਾ ਹੈ।
ਹਾਂਜੀ।
ਇਹ ਕਦੋਂ ਜਾ ਰਹੇ ਹੋ?
ਜੇ ਭਰਾ ਆ, ਜਦੋਂ ਉੱਧਰੋਂ ਤੇ ਸਾਰਾ ਕੁਝ ਫਾਈਨਲ ਹੋ ਗਿਆ ਤੇ ਤਾਂ ਜਾਵਾਂਗੇ ਆਪਾਂ।
ਫਿਰ ਮਲੇਸ਼ੀਆ ਦੀ ਤਿਆਰੀ ਹੈ?
ਹਾਂਜੀ ਹਾਂਜੀ।
ਇਹ ਬੈਗ 'ਚ ਕੀ ਅੱਜ ਕੱਲ੍ਹ ਪਾਇਆ ਹੁੰਦਾ ਫਿਰ?
ਇਹ 'ਚ ਤੇ ਬੜਾ ਕੁਛ ਹੁੰਦਾ ਭਾਜੀ।
ਕੀ ਕੀ ਹੁੰਦਾ ਅੱਜ ਦੱਸ ਦਿਓ, ਕੀ ਕੀ ਹੁੰਦਾ?
ਇਹ 'ਚ ਤੇ ਮਾਇਆ ਹੁੰਦੀ ਹੈ।
ਕਿੰਨੀ ਕੁ ਮਾਇਆ ਹੁੰਦੀ ਹੈ? ਕਿਹੜੀ ਕਿਹੜੀ ਮਾਇਆ ਹੁੰਦੀ, ਦੇਸੀ ਕਿ ਵਿਦੇਸ਼ੀ? ਸੋਨੂੰ ਸੀਤੋ ਵਾਲਾ ਅੱਜ ਪਹਿਲੀ ਵਾਰੀ ਆਪਣਾ ਬੈਗ ਵੀ ਖੋਲ ਕੇ ਦਿਖਾਉਣਗੇ, ਕਹਿੰਦੇ ਮਾਇਆ ਹੁੰਦੀ ਹੈ, ਹੋਰ ਵੀ ਬਹੁਤ ਕੁਝ ਹੈ। ਸੋਨੂੰ ਤੇ ਫੋਨ ਵੀ ਆ ਵਿੱਚ, ਵਾਹ ਵੀ ਵਾਹ। ਹੋਰ ਕੀ ਕੀ ਹੈਗਾ ਵਾ? ਕੀ ਬਾਤ ਹੈ। ਸੋਨੂੰ ਨੇ ਆਪਣਾ ਪਟਾਰਾ ਖੋਲਿਆ ਤੇ ਦੇਖੋ ਕਿ ਮਾਇਆ ਵੀ ਆ ਵਿੱਚ। ਪਿਆਰ ਕਰਦੇ ਨੇ ਲੋਕ ਸੋਨੂੰ, ਜਿੱਥੇ ਜਾਂਦਾ ਹੱਥਾਂ ਤੇ ਚੁੱਕਦੇ ਨੇ। ਸੋਨੂੰ, ਮਾਇਆ ਨਾਲ ਕਿੰਨਾ ਕੁ ਪਿਆਰ ਹੈ?
ਮਾਇਆ ਨਾਲ ਆਪਾਂ ਨੂੰ ਬਹੁਤ ਭਾਜੀ ਪਿਆਰ ਹੈ ਤੇ ਜਿੰਨੇ ਤੇ ਹਾਂਜੀ।
ਨਾਲ ਨਾਲ ਚੁੱਕੀ ਫਿਰਦੇ ਹੋ?
ਹਾਂਜੀ ਹਾਂਜੀ, ਉਸ ਹਿਸਾਬ ਨਾਲ ਹੀ ਰੱਖਣੇ ਪੈਂਦੇ ਨਾ, ਜਿਹੜੇ ਹਿਸਾਬ ਨਾਲ ਆਪਾਂ ਦੇ ਤੇ ਜਾਈਦਾ ਦਾ ਖਾਈ ਪੀਦਾ ਕੁਛ ਤਾਂ ਕੁਛ। ਜਿੰਨੇ ਭੈਣ ਭਰਾ ਹੁੰਦੇ ਆ ਤੇ ਆਪਣੇ ਨਾਲ ਉਹਨਾਂ ਨੂੰ ਵੀ ਵੇਖਣਾ ਪੈਂਦਾ ਤੇ ਸਾਰਿਆਂ ਨੂੰ।
ਹੁਣ ਪਰਿਵਾਰ ਖੁਸ਼ ਆ ਸੋਨੂੰ ਤੋਂ?
ਹਾਂਜੀ ਹਾਂਜੀ ਹਾਂਜੀ, ਖੁਸ਼ ਆ, ਪਰਿਵਾਰ ਵੀ ਖੁਸ਼ ਆ ਤੇ ਆਪਣੇ ਨਾਲ।
ਸੋਨੂੰ ਨੂੰ ਪਿਆਰ ਕਦੋਂ ਹੋਇਆ ਸੀ ਕਿਸੇ ਕੁੜੀ ਨਾਲ?
ਪਿਆਰ ਤੇ ਆਪਾਂ ਭਾਜੀ ਕਰੀਦਾ ਨਹੀਂ ਹਲੇ।
ਕਿਉਂ?
ਪਿਆਰ ਤੇ ਕਰਾਂਗੇ, ਕੋਈ ਗੱਲ ਨਹੀਂ।
ਕਦੋਂ?
ਨਹੀਂ, ਜਾ ਕੇ ਤੇ ਬਾਹਰ ਹੀ ਕਰਾਵਾਂਗੇ ਉੱਧਰ ਹੀ।
ਅਜੇ ਹੁਣ ਅਜੇ ਇੱਥੇ ਕੋਈ ਕੁੜੀ ਪਸੰਦ ਨਹੀਂ ਆਈ ਪਿਆਰ ਕਰਨ ਵਾਸਤੇ?
ਨਾ ਨਾ ਨਾ।
ਕੀ ਗੱਲ, ਇੱਧਰ ਵਾਲੀ ਜਾਣਾ ਕਿਉਂ ਨਹੀਂ ਪਸੰਦ?
ਇੱਧਰ ਵਾਲੀਆਂ ਆਪਾਂ ਤੇ ਊਂ ਨਹੀਂ ਕਰੀਦਾ ਵੀ ਨਹੀਂ।
ਕੀ ਗੱਲ?
ਉਸ ਤਰ੍ਹਾਂ ਹੀ ਆਪਦੇ ਵੱਲੋਂ ਤੇ ਗੱਲ ਉਹ ਹੀ ਬਣਾ ਲਈਦੀ ਹੈ।
ਗੱਲ ਬਣਾ ਲਈ ਦੀ ਹੈ। ਚਲੋ, ਫੋਨ ਫਾਨ ਆਉਂਦੇ ਕੁੜੀਆਂ ਦੇ?
ਆਲੇ ਨਹੀਂ ਆਉਂਦੇ ਨਹੀਂ ਆਪਾਂ ਨੂੰ ਤੇ ਨੂੰ ਕਈ ਆਖਣ ਦੇ ਆ, ਮੈਂ ਆਖਣ ਦੇ ਅਸੀਂ ਵਿਆਹ ਕਰਾਵਾਂਗੇ।
ਚਲੋ, ਇਹ ਸੋਨੂੰ ਸੀਤੋਵਾਲੀਆ ਸਾਡੇ ਨਾਲ, ਪ੍ਰਿੰਸ ਮਲੇਸ਼ੀਆ, ਜਿਨ੍ਹਾਂ ਦੇ ਸੱਦੇ ਤੇ ਅੱਜ ਇੱਥੇ ਪਹੁੰਚੇ ਨੇ ਸੋਨੂੰ ਸੀਤੋਵਾਲੀਆ। ਪ੍ਰਿੰਸ ਕਹਿੰਦੇ ਵੀ ਤੁਸੀਂ ਆਪ ਤੇ ਮਲੇਸ਼ੀਆ ਰਹਿੰਦੇ ਹੀ ਹੋ, ਸੋਨੂੰ ਨੂੰ ਵੀ ਸੱਦਣ ਲੱਗੇ ਹੋ।
ਜੀ ਜ਼ਰੂਰ ਜੀ ਜ਼ਰੂਰ, ਸੋਨੂੰ ਆਏਗਾ ਮੇਰੇ ਕੋਲ ਮਲੇਸ਼ੀਆ ਜੀ, ਮੈਂ ਪ੍ਰੋਮਿਸ ਕਰਦਾ ਜ਼ਰੂਰ ਮੇਰੇ ਕੋਲ ਇੱਕ ਵਾਰੀ ਟੂਰ ਜ਼ਰੂਰ ਲਾ ਕੇ ਜਾਏਗਾ ਅੱਜ ਸੋਨੂੰ ਨਾਲ।
ਮਤਲਬ ਇੱਕ ਵਾਰੀ ਮਲੇਸ਼ੀਆ ਦਾ ਰਾਹ ਖੋਲ ਕੇ ਫਿਰ ਅੱਗੇ ਫਿਰ ਇੰਗਲੈਂਡ, ਯੂਕੇ ਵੀ ਭੇਜ।
ਜੀ ਜ਼ਰੂਰ, ਇਹ ਬੰਦਾ ਸਾਧ ਬੰਦਾ ਜੀ, ਇਹ ਪੱਕਾ ਅੱਗੇ ਜਾਊਗਾ ਜੀ, ਦੇਖ ਲਿਆ ਪੱਕਾ ਜਾਊਗਾ। ਮੈਨੂੰ ਬੜੀ ਤਮੰਨਾ ਸੀ ਇਹ ਮੁੰਡੇ ਨੂੰ ਮਿਲਣ ਦੀ, ਮੇਰੇ ਕੋਲ ਕੋਈ ਕੰਟੈਕਟ ਨਹੀਂ ਸੀ। ਫਿਰ ਆਪਣਾ ਵੀਰ ਲੱਭਾ ਮੈਨੂੰ, ਗੋਪੀ ਵੀਰ, ਉਹਦੇ ਕੰਟੈਕਟ 'ਚ ਆਇਆ ਮੈਂ, ਉਹਦੇ ਕੰਟੈਕਟ 'ਚ ਆਇਆ ਤੇ ਅੱਜ ਬਾਈ ਨੂੰ ਮਿਲਿਆ, ਬਹੁਤ ਚੰਗਾ ਲੱਗਾ, ਬਹੁਤ ਵਧੀਆ ਰੂਹ ਆ। ਲੋਕੀ ਐਵੇਂ ਮਜ਼ਾਕ ਉਡਾਉਂਦੇ ਨੇ, ਮੈਂ ਇੱਕ ਮੈਸੇਜ ਦੇਣਾ ਚਾਹੂੰਗਾ, ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਸਭ ਪਰਮਾਤਮਾ ਦੀ ਖੇਡ ਆ। ਅੱਜ ਜੇ ਬੰਦਾ ਫੇਮ 'ਚ ਆਇਆ ਤੇ ਇਹਨੂੰ ਸਪੋਰਟ ਕਰੋ, ਨਾ ਕਿ ਇਹਦੀ ਬੁਰਾਈ ਕਰੋ।
ਸੋਨੂੰ, ਆਖਰੀ ਸਵਾਲ, ਜਿਹੜੇ ਲੋਕ ਮਜ਼ਾਕ ਉਡਾਉਂਦੇ ਆ ਜਾਂ ਜਿਹੜੇ ਲੋਕ ਹਰ ਗੱਲ ਨੂੰ ਟੀਚਰਬਾਜ਼ੀ 'ਚ ਕਰਦੇ ਆ, ਉਹਨਾਂ ਨੂੰ ਕੋਈ ਕਹੋਗੇ ਵੀ ਤੁਹਾਡੀ ਚੜ੍ਹਤ ਵੇਖ ਕੇ ਸੜਦੇ ਆ ਕਿ ਜਾਂ ਉਹਨਾਂ ਕੋਲ ਇੱਥੋਂ ਤੁਹਾਡੇ ਤੱਕ ਪਹੁੰਚਿਆ ਨਹੀਂ ਜਾਂਦਾ?
ਇਹੋ ਮੈਂ ਆਖਣਾ ਚਾਹੁੰਦਾ ਤੇ ਨਾ ਜਿਹੜੇ ਸੜਦੇ ਆ ਨਾ ਭਾਜੀ, ਜੇ ਸੜੀ ਜਾਂਦੇ ਤੇ ਆਪਾਂ ਤੇ ਪਤਾ ਇਹੜੀਆਂ ਗੱਲਾਂ ਚ ਆਉਂਦੇ ਨਹੀਂ। ਕਈ ਕਮੈਂਟਾਂ 'ਚ ਗਾਲਾਂ ਵੀ ਕੱਢਦੇ ਆ ਜੇ ਕਈ। ਮੈਂ ਤੇ ਆਖਣ ਦਿਆ ਕੋਈ ਗੱਲ ਨਹੀਂ, ਨਹੀਂ ਕੱਢੀ ਜਾਂਦੇ ਤੇ ਕੱਢਦੇ ਆ ਤੇ ਆਪਾਂ ਤੇ ਇੰਨਾ ਇੰਨਾ ਧਿਆਨ ਵੀ ਨਹੀਂ ਦੇਈਦਾ ਵੀ ਨਹੀਂ।
ਬਹੁਤ ਅੱਛੀ ਗੱਲ ਹੈ। ਕਹਿੰਦੇ ਕਿ ਜਿਹੜੇ ਗਾਲਾਂ ਵੀ ਕੱਢਦੇ ਕਮੈਂਟਾਂ 'ਚ, ਅਸੀਂ ਉਹਨਾਂ ਵੱਲ ਵੀ ਧਿਆਨ ਨਹੀਂ ਦਿੰਦੇ। ਸੋਨੂੰ ਸੀਤੋ ਵਾਲੀਆ ਖੁੱਲੇ ਦਿਲ ਦਾ ਬੰਦਾ ਹੈ, ਖੁੱਲੀਆਂ ਗੱਲਾਂ ਕੀਤੀਆਂ। ਵਿਆਹ ਆਖਦਾ ਵਿਦੇਸ਼ ਜਾ ਕੇ ਕਰਾਵਾਂਗੇ, ਇੱਥੇ ਨਾ ਪਿਆਰ ਕਰਨਾ ਨਾ ਵਿਆਹ ਕਰਾਉਣਾ। ਬੈਗ ਦੇ ਵਿੱਚ ਜੋ ਲੈ ਕੇ ਫਿਰਦਾ ਉਹ ਵੀ ਸਾਦ ਮਰਾਦੇ ਤਰੀਕੇ ਨਾਲ ਸਭ ਨੂੰ ਦੱਸਿਆ। ਆਖਦਾ ਕਿ ਗਾਲਾਂ ਨਾ ਕੱਢਿਓ, ਜੇ ਪਸੰਦ ਆਵੇ ਤੇ ਵੇਖ ਲਿਓ, ਨਾ ਪਸੰਦ ਆਵੇ ਤੇ ਗਾਂਹ ਨੂੰ ਤੋਰ ਦਿਓ। ਧੰਨਵਾਦ ਕਰਦੇ ਹਾਂ ਸੋਨੂੰ ਸੀਤੋ ਵਾਲੀਏ ਦਾ, ਪ੍ਰਿੰਸ ਮਲੇਸ਼ੀਆ ਦਾ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਗੁਰਦਾਸਪੁਰ।
ਇੱਕ ਮਿੰਟ, ਲਓ ਨਾ ਵੀ ਤੁਹਾਨੂੰ ਮੈਂ ਗਿਫਟ ਤੇਰੇ ਵਾਸਤੇ ਲਿਆਂਦਾ ਨਹੀਂ, ਮੈਂ ਬਾਹਰੋਂ ਲਿਆਂਦੇ ਸੀ। ਕਰ ਹੱਥ ਉਧਰ, ਕਰ ਉਧਰ ਆ। ਹਾਂ, ਤੇਰੇ ਸਦਕੇ।
ਆ ਜੀ, ਦੋ ਘੜੀਆਂ ਵਾਲਾ ਬਾਬਾ, ਕੀ ਬਾਤ ਆ।
ਦੋ ਘੜੀਆਂ ਉਹਨੂੰ ਦੇਣੀ ਨਹੀਂ ਉਹ ਘੜੀ ਕਿਸੇ ਨੂੰ।
ਨਾ ਨਾ ਭਾਜੀ,
ਹਾਂਜੀ, ਠੀਕ ਆ, ਮੇਰੇ ਵੱਲੋਂ ਪਿਆਰ ਆ ਤੈਨੂੰ ਬਸ।
ਠੀਕ ਹੈ, ਠੀਕ ਹੈ ਭਾਜੀ।
ਹੋਰ ਨੋ, ਇੱਕ ਮਿੰਟ।
ਪ੍ਰਿੰਸੀਪਲ ਸਿੱਧਾ
ਲਾ ਵੀ ਸੋਨੂੰ, ਲਾ ਕੇ ਜਾਣੀ ਤੂੰ ਹਰ ਮੇਲੇ ਤੇ।
ਠੀਕ ਹੈ, ਠੀਕ ਹੈ।